ਗੁਰੂ ਪਿਆਰੀ ਸਾਧ ਸੰਗਤ ਜੀ, sakhi ਹੈ ਜੀ bhagat ravidas ਜੀ ਨੇ ਕਿਵੇਂ ਰਾਜੇ ਪੀਪੇ ਦੀ ਪ੍ਰੀਖਿਆ ਲਈ। bhagat ravidas ਜੀ ਦੇ ਸਮੇਂ ਇੱਕ ਰਾਜਾ ਹੋਇਆ ਕਰਦਾ ਸੀ, ਜਿਸ ਦਾ ਨਾਮ ਪੀਪਾ ਸੀ। ਰਾਜਾ ਬੜੇ ਅੱਛੇ ਆਚਰਣ ਦਾ ਸੀ, ਆਪਣੀ ਪ੍ਰਜਾ ਦਾ ਪੂਰਾ ਧਿਆਨ ਰੱਖਦਾ ਸੀ, ਗਰੀਬ ਗੁਰਬੇ ਲੋੜਵੰਦਾਂ ਦੀ ਹਮੇਸ਼ਾ ਮਦਦ ਕਰਦਾ ਰਹਿੰਦਾ ਸੀ। ਰਾਜੇ ਪੀਪੇ ਦਾ ਰਾਜ ਇੱਕ ਤਰ੍ਹਾਂ ਦਾ ਧਰਮੀ ਰਾਜ ਹੀ ਸੀ। ਰਾਜੇ ਦੇ ਦਰਬਾਰ ਵਿੱਚ ਬਹੁਤ ਸਾਰੇ ਮੰਤਰੀ, ਸੰਤਰੀ, ਅਹਿਲਕਾਰ ਸਨ, ਜਿਨ੍ਹਾਂ ਨਾਲ ਰਾਜਾ ਸਲਾਹਾਂ ਕਰਦਾ ਰਹਿੰਦਾ ਸੀ। ਇਸ ਦਾ ਦਰਬਾਰ ਇੱਕ ਤਰ੍ਹਾਂ ਦਾ ਸੰਗਤ ਵਰਗਾ ਹੀ ਹੁੰਦਾ ਸੀ, ਜਿਸ ਵਿੱਚ ਹਮੇਸ਼ਾ ਧਾਰਮਿਕ ਗੱਲਾਂ ਹੀ ਹੋਇਆ ਕਰਦੀਆਂ ਸਨ। ਰਾਜੇ ਪੀਪੇ ਨੇ ਸਤਸੰਗ ਵਿੱਚ ਇਹ ਸੁਣਿਆ ਸੀ ਕਿ ਭਗਤੀ ਕੀਤੀ ਤਾਂ ਹੀ ਥਾਂ ਪੈਂਦੀ ਹੈ, ਜੇਕਰ ਮਨੁੱਖ ਨੇ ਕੋਈ ਗੁਰੂ ਧਾਰਨ ਕੀਤਾ ਹੋਵੇ। ਗੁਰੂ ਜੀ ਵੀ ਉਹ ਜਿਹੜਾ ਪ੍ਰਭੂ ਨੂੰ ਮਿਲ ਚੁੱਕਾ ਹੋਵੇ, ਐਵੇਂ ਕੋਈ ਕੱਚਾ ਪਿੱਲਾ ਨਹੀਂ। ਉਹ ਗੁਰੂ ਜਿਹੜਾ ਖਾ ਕੇ 10 ਰੋਟੀਆਂ ਸੁੱਤਾ ਰਹੇ ਤੇ 10 ਵਜੇ ਸੁੱਤਾ ਪਿਆ ਉੱਠੇ। ਉਹ ਗੁਰੂ ਜਿਹੜਾ ਹਰ ਦਿਨ ਜਾਗੇ, ਕਦੇ ਨਾ ਸੋਵੇ, ਦੀ ਵਿਵਸਥਾ ਦਾ ਮਾਲਕ ਹੋਵੇ, ਜਿਸ ਨੂੰ ਧੁਰ ਦਰਗਾਹ ਤੋਂ ਪ੍ਰਭੂ ਨੇ ਨਵਾਜਿਆ ਹੋਵੇ। ਕੋਈ ਯੋਗ ਗੁਰੂ ਨਾ ਮਿਲਣ ਕਰਕੇ ਰਾਜੇ ਦਾ ਮਨ ਬਹੁਤ ਵਿਚਲਿਤ ਰਹਿੰਦਾ ਸੀ ਕਿ ਕੋਈ ਪੂਰਨ ਗੁਰੂ ਨਜ਼ਰ ਹੀ ਨਹੀਂ ਆ ਰਿਹਾ। ਇਹ ਨਾ ਹੋਵੇ ਕਿ ਮੇਰੀ ਇਹ ਉਮਰ ਬਿਨਾਂ ਗੁਰੂ ਧਾਰਨ ਕੀਤੇ ਹੀ ਬੀਤ ਜਾਵੇ, ਮੈਨੂੰ ਬਿਨਾਂ ਗੁਰੂ ਤੋਂ ਹੀ ਮੌਤ ਆ ਜਾਵੇ ਤਾਂ ਕਿਧਰੇ ਵੀ ਢੋਈ ਨਹੀਂ ਮਿਲੇਗੀ। ਇੱਕ ਦਿਨ ਰਾਜੇ ਨੇ ਆਪਣੀ ਸਭਾ ਬੁਲਾਈ ਤੇ ਆਪਣੇ ਸਾਰੇ ਅਹਿਲਕਾਰਾਂ, ਸਲਾਹਕਾਰਾਂ ਤੋਂ ਪੁੱਛਿਆ, ਕੋਈ ਅਜਿਹਾ ਸੰਤ ਮਹਾਤਮਾ ਦੱਸੋ ਜੋ ਪੂਰਨ ਹੋਵੇ ਤਾਂ ਕਿ ਮੈਂ ਉਸ ਨੂੰ ਆਪਣਾ ਗੁਰੂ ਧਾਰਨ ਕਰ ਸਕਾਂ। ਕਿਸੇ ਨੇ ਦੱਸਿਆ ਕਿ ਬਨਾਰਸ ਵਿੱਚ bhagat ravidas ਜੀ ਰਹਿੰਦੇ ਹਨ, ਜਿਹੜੇ ਕਿ ਪੂਰਨ ਸਾਧੂ ਸੰਤ ਸੁਣੀਦੇ ਹਨ। ਦੂਰ ਦੂਰ ਤੋਂ ਲੋਕ ਉਹਨਾਂ ਦੇ ਦਰਸ਼ਨਾਂ ਨੂੰ ਆਉਂਦੇ ਹਨ ਤੇ ਲੋਕ ਪਰਲੋਕ ਦੇ ਸੁੱਖ ਹਾਸਲ ਕਰਦੇ ਹਨ। ਭਗਤ ਜੀ ਦੀ ਕਾਫੀ ਮਹਿਮਾ ਸੁਣ ਕੇ ਰਾਜੇ ਦੇ ਮਨ ਵਿੱਚ ਵੀ ਚਾਅ ਪੈਦਾ ਹੋਇਆ ਤੇ ਰਾਜੇ ਨੇ bhagat ravidas ਜੀ ਨੂੰ ਆਪਣਾ ਗੁਰੂ ਧਾਰਨ ਕਰਨ ਦਾ ਮਨ ਬਣਾ ਲਿਆ। ਰਾਜੇ ਦੇ ਮੰਤਰੀਆਂ ਨੇ ਦੱਸਿਆ ਕਿ ਰਾਜਾ ਜੀ, ਇੱਕ ਗੱਲ ਦਾ ਧਿਆਨ ਰੱਖਿਓ, ਜੇ bhagat ravidas ਹੈ ਪੂਰਨ ਸੰਤ, ਪਰ ਹੈ ਨੀਵੀਂ ਜਾਤ ਦਾ ਅਤੇ ਤੁਸੀਂ ਹੋ ਰਾਜੇ। ਰਾਜੇ ਨੇ ਗੱਲ ਸੁਣੀ ਤੇ ਕਿਹਾ, ਜਿਸ ਦੇ ਹਿਰਦੇ 'ਚ ਪ੍ਰਭੂ ਵਸਿਆ ਹੋਵੇ, ਉਹ ਭਾਵੇਂ ਕਿਸੇ ਵੀ ਜਾਤੀ ਨਾਲ ਸੰਬੰਧ ਰੱਖਣ ਵਾਲਾ ਹੋਵੇ, ਪ੍ਰਭੂ ਦੇ ਦਰ ਤੇ ਪ੍ਰਵਾਨ ਹੈ। ਅਜਿਹੇ ਮਹਾਂਪੁਰਸ਼ ਦੇ ਦਰਸ਼ਨ ਹੀ ਭਾਗਾਂ ਨਾਲ ਪ੍ਰਾਪਤ ਹੁੰਦੇ ਹਨ। ਰਾਜਾ ਅਥਾਹ ਸ਼ਰਧਾ ਤੇ ਮਨ ਵਿੱਚ ਪਿਆਰ ਲੈ ਕੇ ਭਗਤ ਰਵਿਦਾਸ ਜੀ ਦੇ ਦਰਸ਼ਨਾਂ ਨੂੰ ਪਹੁੰਚਿਆ। ਜਾ ਕੇ ਨਮਸਕਾਰ ਕੀਤੀ ਅਤੇ ਨਿੰਮ ਕੇ ਬੇਨਤੀ ਕੀਤੀ ਕਿ ਮੈਨੂੰ ਗਰੀਬ ਨੂੰ ਰੱਖ ਲਵੋ, ਇਸ ਸੰਸਾਰ ਭਵਜਲ ਤੋਂ ਤਾਰ ਲਵੋ, ਮੈਨੂੰ ਆਪਣਾ ਸ਼ਿਸ਼ਯ ਬਣਾ ਲਵੋ, ਇਸ ਅਗਨ ਸਾਗਰ ਚੋਂ ਬਾਂਹ ਪਕੜ ਕੇ ਬਾਹਰ ਕੱਢ ਦੇਵੋ। ਭਗਤ ਰਵਿਦਾਸ ਜੀ ਨੇ ਰਾਜਨ ਦੇ ਮਨ ਦੀ ਸ਼ਰਧਾ ਵੇਖੀ, ਪਿਆਰ ਵੇਖਿਆ ਕਿ ਰਾਜਾ ਬਿਨਾਂ ਸਿਪਾਹੀਆਂ, ਬਿਨਾਂ ਲਾਮ ਲਸ਼ਕਰ ਦੇ ਤੁਰ ਕੇ ਮੇਰੇ ਦਰਸ਼ਨਾਂ ਨੂੰ ਆਇਆ ਹੈ। ਕਿਸੇ ਸੰਸਾਰੀ ਅੱਗੇ ਤਾਂ ਨੀਵਾਂ ਝੁਕ ਕੇ ਕੋਈ ਕਿਸੇ ਨੂੰ ਛੱਲ ਸਕਦਾ ਹੈ, ਪਰ ਤਿੰਨਾਂ ਲੋਕਾਂ ਦੀ ਜਾਣਨਹਾਰੇ ਨੂੰ ਭਲਾ ਕੋਈ ਕਿਵੇਂ ਛੱਲ ਸਕਦਾ ਹੈ। ਭਗਤ ਰਵਿਦਾਸ ਜੀ ਨੇ ਰਾਜੇ ਦੇ ਮਨ ਦੀ ਸੱਚੀ ਸ਼ਰਧਾ ਤੇ ਪ੍ਰੇਮ ਨੂੰ ਭਾਂਪ ਲਿਆ ਤੇ ਮਨ ਵਿੱਚ ਖਿਆਲ ਕੀਤਾ ਕਿ ਇਹ ਰਾਜਾ ਕਿੱਧਰ ਜਪ ਤਪ ਦੇ ਚੱਕਰਾਂ 'ਚ ਪਵੇਗਾ, ਇਹਨੂੰ ਸਿੱਧਾ ਹੀ ਮੁਕਤ ਕਰ ਦਿੰਦੇ ਹਾਂ। ਭਗਤ ਰਵਿਦਾਸ ਜੀ ਨੇ ਰਾਜੇ ਨੂੰ ਸਿੱਧਾ ਹੀ ਪਾਰ ਉਤਾਰਨ ਦੀ ਮਨ ਵਿੱਚ ਵਿੱਥ ਬਣਾਈ ਤੇ ਰਾਜੇ ਨੂੰ ਆਪਣਾ ਭਾਂਡਾ, ਜਿਸ ਵਿੱਚ ਉਹ ਚਮੜੇ ਨੂੰ ਭਿਉਂ ਕੇ ਰੱਖਦੇ ਸਨ, ਉਸ ਦਾ ਪਾਣੀ ਪੀਣ ਨੂੰ ਦਿੱਤਾ। ਜਦ ਭਗਤ ਰਵਿਦਾਸ ਜੀ ਨੇ ਕਿਹਾ, ਰਾਜਨ, ਅਸੀਂ ਤੈਨੂੰ ਆਪਣਾ ਚੇਲਾ ਸਵੀਕਾਰ ਕਰਦੇ ਹਾਂ, ਲਓ ਇਹ ਜਲ ਚਰਨ ਅੰਮ੍ਰਿਤ ਦੇ ਤੌਰ ਤੇ ਛਕ ਲਵੋ। ਰਾਜੇ ਨੇ ਜਦ ਉਹ ਬਰਤਨ ਦੇਖਿਆ ਤੇ ਪਾਣੀ ਦੇਖਿਆ ਜਿਹੜਾ ਕਿ ਚਮੜੇ ਕਰਕੇ ਮੁਸ਼ਕ ਮਾਰ ਰਿਹਾ ਸੀ ਤੇ ਮੈਲਾ ਵੀ ਬਹੁਤ ਸੀ, ਰਾਜੇ ਦਾ ਮਨ ਥਿੜਕ ਗਿਆ। ਮਨ ਵਿੱਚ ਸ਼ੰਕਾ ਆ ਗਈ ਕਿ ਇਹ ਗੰਦਾ ਪਾਣੀ ਹੁਣ ਮੈਨੂੰ ਪੀਣਾ ਪਵੇਗਾ। ਪਹਿਲਾਂ ਆਪ ਹੀ ਅਰਦਾਸਾਂ ਕੀਤੀਆਂ ਸੀ ਕਿ ਮੈਨੂੰ ਚੇਲਾ ਬਣਾ ਲਵੋ ਤੇ ਹੁਣ ਨਾ ਵੀ ਨਹੀਂ ਕਰ ਸਕਦਾ ਸੀ ਕਿ ਮੈਂ ਇਹ ਗੰਦਾ ਪਾਣੀ ਨਹੀਂ ਪੀਣਾ। ਰਾਜੇ ਦੇ ਮਨ ਵਿੱਚ ਵਿਚਾਰਾਂ ਦਾ ਘਮਾਸਾਨ ਚੱਲ ਰਿਹਾ ਸੀ। ਗੁਰੂ ਦਿੰਦਾ ਤਾਂ ਜ਼ਰੂਰ ਹੈ, ਪਰ ਜਦ ਉਹਨੇ ਕੁਝ ਜ਼ਿਆਦਾ ਦੇਣਾ ਹੋਵੇ ਤਾਂ ਪ੍ਰੀਖਿਆ ਵੀ ਬੜੀ ਕਰੜੀ ਲੈਂਦਾ ਹੈ, ਜਿਸ ਨੂੰ ਭਗਤ ਕਬੀਰ ਜੀ ਕਹਿੰਦੇ ਹਨ, ਕਬੀਰ ਕਸੌਟੀ RAM ਕੀ ਝੂਠਾ ਟਿਕੇ ਨਾ ਕੋਏ। ਇਹ ਕਸੌਟੀ ਦੀ ਪ੍ਰੀਖਿਆ ਵਿੱਚੋਂ ਸੱਚੇ ਹੀ ਪਾਸ ਹੋ ਸਕਦੇ ਹਨ, ਝੂਠੇ ਇਸ ਕਸੌਟੀ ਵਿੱਚੋਂ ਪਾਸ ਨਹੀਂ ਹੋ ਸਕਦੇ। ਰਵਿਦਾਸ ਜੀ ਨੇ ਦੇਣਾ ਤਾਂ ਬਹੁਤ ਕੁਝ ਸੀ, ਪਰ ਨਾਲ ਹੀ ਪ੍ਰੀਖਿਆ ਤਾਂ ਲੈਣੀ ਹੀ ਸੀ। ਪਰ ਰਾਜਾ ਇਸ ਪ੍ਰੀਖਿਆ ਵਿੱਚੋਂ ਥਿੜਕ ਗਿਆ। ਰਾਜੇ ਨੇ ਮਨ ਵਿੱਚ ਚਲਾਕੀ ਕੀਤੀ ਕਿ ਹੱਥ ਤਾਂ ਪਾਣੀ ਪੀਣ ਲਈ ਅੱਗੇ ਕਰ ਦਿੱਤੇ, ਪਰ ਜਦ ਹੀ ਭਗਤ ਜੀ ਨੇ ਉਸ ਅੰਮ੍ਰਿਤ ਰੂਪੀ ਜਲ ਰਾਜੇ ਦੇ ਹੱਥਾਂ ਵਿੱਚ ਪਾਇਆ ਤਾਂ ਰਾਜੇ ਨੇ ਹੱਥ ਢਿੱਲੇ ਕਰ ਲਏ, ਜਿਸ ਨਾਲ ਉਹ ਸਾਰਾ ਜਲ ਰਾਜੇ ਦੀਆਂ ਬਾਹਾਂ ਵਿੱਚ ਦੀ ਹੁੰਦਾ ਹੋਇਆ ਕੁਝ ਉਸਦੇ ਕੁੜਤੇ ਨੂੰ ਲੱਗ ਗਿਆ ਤੇ ਕੁਝ ਡੁੱਲ੍ਹ ਗਿਆ। ਇਹ ਗੱਲ ਸੁਣ ਕੇ ਸਾਨੂੰ ਰਾਜਾ ਅਤੀ ਦਰਜੇ ਦਾ ਮੂਰਖ ਲੱਗੇਗਾ ਕਿ ਰਾਜੇ ਨੇ ਇਹ ਕੀ ਕੀਤਾ, ਪਰ ਕਰ ਅਸੀਂ ਵੀ ਇਹੀ ਰਹੇ ਹਾਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ। ਉਹ ਪ੍ਰਭੂ ਤਾਂ ਸਾਨੂੰ ਅੰਮ੍ਰਿਤ ਦੇ ਕੇ ਤਾਰਨਾ ਚਾਹੁੰਦਾ ਹੈ, ਪਰ ਅਸੀਂ ਹੱਥ ਢਿੱਲੇ ਕਰਕੇ ਉਸ ਨੂੰ ਧਰਤੀ 'ਤੇ ਸੁੱਟ ਦਿੰਦੇ ਹਾਂ, ਜਿਸ ਕਰਕੇ ਸਾਡਾ ਕਲਿਆਣ ਹੀ ਨਹੀਂ ਹੁੰਦਾ। ਭਗਤ ਰਵਿਦਾਸ ਜੀ ਸਾਰਾ ਕੁਝ ਵੇਖ ਰਹੇ ਸਨ, ਮਨ ਵਿੱਚ ਜਾਣਦੇ ਸਨ, ਪਰ ਮੁਸਕਰਾ ਰਹੇ ਸਨ ਰਾਜੇ ਦੀ ਚਲਾਕੀ ਦੇਖ ਕੇ। ਇੱਥੇ ਜਗਿਆਸੂਆਂ ਲਈ ਇੱਕ ਵਿਚਾਰਨ ਵਾਲੀ ਗੱਲ ਹੈ ਕਿ ਰਾਜੇ ਵਿੱਚ ਇੰਨੀ ਸ਼ਰਧਾ ਤੇ ਪ੍ਰੇਮ ਸੀ, ਜਿਸ ਨੇ ਭਗਤ ਰਵਿਦਾਸ ਜੀ ਨੂੰ ਪਹਿਲੀ ਵਾਰ 'ਚ ਹੀ ਪ੍ਰਸੰਨ ਕਰ ਲਿਆ। ਪ੍ਰਸੰਨ ਵੀ ਅਜਿਹਾ ਕੀਤਾ ਕਿ ਭਗਤ ਜੀ ਰਾਜੇ ਨੂੰ ਤਾਰਨ ਲਈ ਵੀ ਤਿਆਰ ਹੋ ਗਏ। ਬਿਨਾਂ ਕਿਸੇ ਘਾਲ ਘਲਾਇਆਂ ਸਿੱਧਾ ਮੁਕਤੀ ਦਾ ਮਾਰਗ ਦੇਣ ਲਈ ਤਿਆਰ ਹੋ ਗਏ। ਪਰ ਰਾਜੇ ਦੇ ਮਨ ਵਿੱਚ ਇਹ ਸ਼ੰਕਾ ਆਇਆ ਕਿ ਜਿਸ ਨੇ ਸਾਰਾ ਕੁਝ ਤਬਾਹ ਕਰਕੇ ਰੱਖ ਦਿੱਤਾ, ਇੱਕ ਛੋਟਾ ਜਿਹਾ ਸੰਸਾ ਕਿ ਇਹ ਗੰਦਾ ਪਾਣੀ, ਇਹ ਗੰਦਾ ਪਾਣੀ, ਬਸ ਰਹਿ ਹੀ ਗਿਆ ਸਾਰੀ ਕਿਰਪਾ ਤੋਂ ਵਾਂਝਾ। ਰਾਜਾ ਆਪਣੇ ਮਹਿਲਾਂ ਵਿੱਚ ਆਇਆ, ਉਹ ਪੁਸ਼ਾਕ ਉਤਾਰੀ ਜਿਸ 'ਤੇ ਅੰਮ੍ਰਿਤ ਡੁੱਲ੍ਹਾ ਸੀ, ਚਮੜੇ ਦੇ ਦਾਗ ਲੱਗ ਗਏ ਸਨ। ਪੁਸ਼ਾਕ ਉਤਾਰੀ ਤੇ ਧੋਬੀ ਨੂੰ ਧੋਣ ਲਈ ਦੇ ਦਿੱਤੀ। ਧੋਬੀ ਦੀ ਇੱਕ ਛੋਟੀ ਬੱਚੀ ਸੀ, ਜਿਸ ਨੇ ਉਹ ਪੁਸ਼ਾਕ ਜਿਸ 'ਤੇ ਚਮੜੇ ਦੇ ਦਾਗ ਲੱਗੇ ਸਨ, ਉਸ ਨੂੰ ਮੂੰਹ ਵਿੱਚ ਪਾ ਕੇ ਚੂਸਣਾ ਸ਼ੁਰੂ ਕਰ ਦਿੱਤਾ। ਜਿਉਂ-ਜਿਉਂ ਚੂਸਦੀ ਗਈ, ਉਹ ਅੰਮ੍ਰਿਤ ਜਿਹੜਾ ਭਗਤ ਰਵਿਦਾਸ ਜੀ ਨੇ ਰਾਜੇ ਨੂੰ ਦਿੱਤਾ ਸੀ, ਉਸ ਲੜਕੀ ਦੇ ਅੰਦਰ ਪਹੁੰਚ ਗਿਆ ਤੇ ਉਸ ਦੇ ਬਜਰ ਕਪਾਟ ਖੁੱਲ੍ਹ ਗਏ। ਤਿੰਨਾਂ ਲੋਕਾਂ ਦੀ ਸੋਝੀ ਆ ਗਈ, ਬ੍ਰਹਮ ਗਿਆਨ ਹੋ ਗਿਆ, ਲੱਗੀ ਰਾਮ ਰਾਮ ਜਪਣ, ਜਿਹੜੀ ਗੱਲ ਕਹੇ ਉਹੀ ਸੱਚੀ ਹੋ ਜਾਇਆ ਕਰੇ। ਸ਼ਹਿਰ ਵਿੱਚ ਰੌਲਾ ਪੈ ਗਿਆ ਕਿ ਛੋਟੀ ਬੱਚੀ 'ਚ ਪਰਮਾਤਮਾ ਵਸ ਗਿਆ ਹੈ, ਜੋ ਕੋਈ ਦੁਖੀ ਆਉਂਦਾ ਹੈ ਉਹ ਸਹੀ ਹੋ ਜਾਂਦਾ ਹੈ। ਬੱਚੀ ਦੀ ਵਡਿਆਈ ਰਾਜੇ ਕੋਲ ਪਹੁੰਚੀ ਤਾਂ ਰਾਜਾ ਵੀ ਦਰਸ਼ਨਾਂ ਨੂੰ ਆ ਗਿਆ। ਜਦ ਬੱਚੀ ਨੇ ਰਾਜੇ ਨੂੰ ਦੇਖਿਆ ਤਾਂ ਬੜਾ ਅਦਬ ਦਿੱਤਾ ਤੇ ਕਿਹਾ ਕਿ ਮੇਰੇ ਮੁਰਸ਼ਿਦ ਆ ਗਏ। ਰਾਜਾ ਬਹੁਤ ਹੈਰਾਨ ਹੋਇਆ ਕਿ ਮੈਂ ਇਸ ਦਾ ਮੁਰਸ਼ਿਦ ਕਿਵੇਂ ਹੋਇਆ, ਤਾਂ ਉਸ ਬੱਚੀ ਨੇ ਸਾਰੀ ਗੱਲ ਦੱਸੀ। ਰਾਜਾ ਮੱਥੇ ਤੇ ਹੱਥ ਮਾਰ ਕੇ ਬਹੁਤ ਪਛਤਾਇਆ ਤੇ ਭੱਜਾ ਭਗਤ ਰਵਿਦਾਸ ਜੀ ਦੇ ਕੋਲ ਤੇ ਜਾ ਕੇ ਚਰਨਾਂ ਤੇ ਡਿੱਗ ਪਿਆ ਤੇ ਬੋਲਿਆ, ਬਖਸ਼ੋ ਪ੍ਰਭੂ। ਭਗਤ ਜੀ ਨੇ ਫਰਮਾਇਆ, ਹੁਣ ਵੇਲਾ ਲੰਘ ਗਿਆ ਹੈ ਰਾਜਨ, ਹੁਣ ਘਾਲਣਾ ਘਾਲੋ ਤੇ ਘਾਲ ਦੇ ਰਸਤੇ ਦੁਆਰਾ ਹੀ ਪ੍ਰਭੂ ਦੀ ਪ੍ਰਾਪਤੀ ਹੋ ਸਕਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਭਗਤ ਰਵਿਦਾਸ ਜੀ ਦੀ sakhi ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।